ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਗੁਰੂ ਕਾ ਬਾਗ। ਇਹ ਇਤਿਹਾਸਕ ਗੁਰਦੁਆਰਾ ਸੁਲਤਾਨਪੁਰ ਲੋਧੀ ਪਿੰਡ ਦੇ ਬਿਲਕੁਲ ਵਿਚਕਾਰ ਹੈ ਜੀ। ਇਹ ਸਥਾਨ ਬੇਬੇ ਨਾਨਕੀ ਜੀ ਦਾ ਘਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰਿਹਾਇਸ਼ੀ ਮਕਾਨ ਸੀ। ਇਸ ਸਥਾਨ 'ਤੇ ਸ੍ਰੀ ਗੁਰੂ ਗ੍ਰੰਥ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਅਤੇ ਛੋਟੇ ਸੁਪੁੱਤਰ ਬਾਬਾ ਲਕਸ਼ਮੀ ਦਾਸ ਜੀ ਦਾ ਜਨਮ ਮਾਤਾ ਸੁਲੱਖਣੀ ਜੀ ਦੇ ਉਦਰ ਤੋਂ ਹੋਇਆ। ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਤਹਿਖਾਨੇ ਵਿੱਚ ਪੁਰਾਤਨ ਦੀਵਾਰ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਕੁਝ ਕੁ ਪੌੜੀਆਂ ਉੱਪਰ ਚੱਲ ਕੇ ਸਾਹਮਣੇ ਹੈ ਜੀ ਦਰਬਾਰ ਸਾਹਿਬ। ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ, ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦੇ ਅੰਦਰ ਹੀ ਭੂਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਉਹ ਪੁਰਾਤਨ ਇਮਾਰਤ ਹੈ ਬਣੀ ਹੋਈ ਹੈ। ਉਹ ਦਰਸ਼ਨ ਕਰਦੇ ਹਾਂ ਆਪਾਂ। ਅੰਦਰ ਵੜਦੇ ਹੀ ਸਾਹਮਣੇ ਬਿਲਕੁਲ ਦਰਸ਼ਨ ਹੁੰਦੇ ਉਸ ਪੁਰਾਤਨ ਇਮਾਰਤ ਦੇ, ਉਸ ਪੁਰਾਤਨ ਕੰਧਾਂ ਦੇ।